ਇੱਥੋਂ ਦਾ ਘਟੀਆ ਰਾਜ ਪ੍ਰਬੰਧ ਮੁਰਦਾਬਾਦ। ਕਿਸਾਨਾਂ ਨਾਲ ਖੱਜਲ ਖੁਆਰੀ ਕਰਨ ਵਾਲੀ ਸਰਕਾਰ ਮੁਰਦਾਬਾਦ। ਇੱਥੋਂ ਦਾ ਘਟੀਆ ਰਾਜ ਪ੍ਰਬੰਧ ਮੁਰਦਾਬਾਦ। ਕਿਸਾਨਾਂ ਨੂੰ ਤੱਤੀਆਂ ਸੜਕਾਂ ਤੇ ਬਹਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਨੂੰ ਅਣਦੇਖਿਆ ਕਰਨ ਵਾਲੀ ਸਰਕਾਰ ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਨੇ
ਪ੍ਰਦਰਸ਼ਨ ਕਰ ਰਹੇ ਹੋ ਅੱਜ?
ਮੈਂ ਕਾਕਾ ਸਿੰਘ ਕੋਲਡਾ, ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਸਿੱਧੂਪੁਰ।
ਜਿਹੜੀ ਪਰਾਲੀ ਹੈ ਆਪਣੀ ਪਰਾਲੀ ਨੂੰ ਆਪਾਂ ਚਲਾਉਂਦੇ ਨਾ, ਲਚੀਲੇ ਤੱਤ ਹੈ, ਉਹ ਬਾਣ ਦੇ ਬਾਹਰ ਹਰੀ ਛੋਟੀ ਧਰਤੀ ਦੇ ਵਿੱਚ ਰਹਿੰਦੇ ਆ, ਬਾਣ ਉਪਜਾਊ ਰਹਿੰਦਾ ਹੈ, ਕੱਲੀ ਯੂਰੀਆ ਹਟਦੀ ਹੈ।
ਮੇਰੇ ਇਧਰ ਖੱਬੇ ਪਾਸੇ ਜ਼ਿਲ੍ਹਾ ਪ੍ਰਧਾਨ ਬਲਦੇਵ ਸਿੰਘ ਸੰਦੋਆ, ਅਹ ਸੱਜੇ ਪਾਸੇ ਰੇਸ਼ਮ ਸਿੰਘ ਜਾਤਰੀ ਜ਼ਿਲ੍ਹਾ ਜਨਰਲ ਸਕੱਤਰ ਦੇ ਆਗੂ ਖੜੇ ਨੇ।
ਆ ਬੇਲਣ ਸਰਕਾਰ ਕਹਿੰਦੀ ਅਸੀਂ ਇਕੱਲੇ ਇਕੱਲੇ ਪਿੰਡ ਨੂੰ ਦੇ ਦੇ ਦੱਸੋ, ਕਿਸੇ ਕੋਲ ਆਇਆ ਬੇਲਣਾ ਹੋਵੇਗਾ?
ਅੱਜ ਸਾਨੂੰ ਐਮਰਜੈਂਸੀ ਅਸੀਂ ਥੋੜੇ ਸਮੇਂ ਦੀ ਇਹਨਾਂ ਨੇ ਜ਼ਿਲ੍ਹਾ ਕਮੇਟੀ ਨੇ ਜਿਹੜੀ ਮੀਟਿੰਗ ਬੁਲਾਈ ਸੀ, ਮੀਟਿੰਗ ਦੇ ਵਿੱਚ ਕੁਝ ਮੰਗਾਂ ਤਾਂ ਹੈਗੀਆਂ ਪ੍ਰਸ਼ਾਸਨ ਨਾਲ, ਜਿਹੜੀਆਂ ਵਾਰ-ਵਾਰ ਮੀਟਿੰਗਾਂ ਹੋਈਆਂ, ਰਿਜ਼ਲਟ ਕੋਈ ਨਹੀਂ, ਦਿਨ ਰਾਤ ਨੇ ਲਾਰੇ ਲੱਪੇ ਆ।
ਕੱਲੀ ਸਰਕਾਰ ਵਾਅਦੇ ਕਰਦੀ ਹੈ ਤੁਹਾਡੇ ਨਾਲ, ਵਾਅਦੇ ਨਾਲ ਤੁਸੀਂ ਮਰਜ਼ੀ ਲੈ ਲਓ, ਪਰ ਪੱਲੇ ਕੱਖ ਨਹੀਂ। ਉਹ ਭਰਾਵੋ, ਸਰਕਾਰ ਨੂੰ ਕਹਿੰਦੇ ਸਾਡਾ ਕੋਈ ਜੀ ਨਹੀਂ ਕਰਦਾ, ਅਸੀਂ ਵਾਤਾਵਰਨ ਦੇ ਦੁਸ਼ਮਣ ਨਹੀਂ, ਅਸੀਂ ਅੱਠ ਪਰਸੈਂਟ ਪ੍ਰਦੂਸ਼ਣ ਫੈਲਾਉਂਦੇ ਹਾਂ।
ਦੂਜਾ ਜਿਹੜਾ ਪਰਾਲੀ ਵਾਲਾ ਇਸ਼ੂ ਆ,
ਜਿਹੜੇ ਬਾਕੀ ਆ ਪ੍ਰਦੂਸ਼ਣ ਫੈਕਟਰੀਆਂ ਵਾਲੇ ਫੈਲਾਉਂਦੇ ਆ, ਉਹਨਾਂ ਨੂੰ ਵੀ ਸਜ਼ਾ ਦੇਣ ਵਾਲੇ ਪਾਣੀ ਗੰਦਾ ਕਰੀ ਕਰਤਾ, ਪਰ ਨਹੀਂ, ਕੱਲਾ ਕਿਸਾਨ ਹੀ ਜ਼ਿੰਮੇਵਾਰ ਇੱਥੇ, ਬਾਕੀ ਕਿਹਨੇ ਮਾਰਿਆ ਕਿਸਾਨ ਨੇ।
ਜਿਹੜਾ ਸੁਪਰੀਮ ਕੋਰਟ ਦੀ ਟਿੱਪਣੀ ਆਈ ਆ, ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਵੀ ਰੋਲਤਾ। ਜਿਹੜੀਆਂ ਸਰਕਾਰਾਂ ਸਾਡੇ ਦਰਾਂ ਤੇ ਖੜਦੀਆਂ ਹੁੰਦੀਆਂ ਵੀ ਵੋਟਾਂ ਪਾਓ, ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ, ਹੁਣ ਸਾਰੀਆਂ ਦੇਸ਼ ਦੀਆਂ ਸਿਆਸੀ ਪਾਰਟੀਆਂ ਚੁੱਪ ਨੇ।
ਬਾਕੀ ਗੱਲ ਇਹ ਹੈ, ਇਹਨਾਂ ਪਿੱਛੇ ਆਪਣਾ ਪਹਿਲਾਂ ਤੋਂ ਕਾਨੂੰਨ ਬਣਿਆ ਹੋਇਆ ਸੀ, ਜੇ ਕੋਈ ਪਾਣੀ ਗੰਦਾ ਕਰਦਾ ਨਾ, ਉਹਦੇ ਇੱਕ ਤੋਂ ਲੈ ਕੇ ਇੱਕ ਸਾਲ ਤੋਂ ਲੈ ਕੇ ਤਿੰਨ ਸਾਲ ਤੱਕ ਦੀ ਸਜ਼ਾ ਸੀ।
ਇਹਦਾ ਮਤਲਬ ਸੁਪਰੀਮ ਕੋਰਟ ਦਾ ਸਹਾਰਾ ਲੈ ਕੇ ਕਿਸਾਨਾਂ ਤੇ ਤਲਵਾਰ ਧਰ ਆਪ ਚੁੱਪ ਨੇ। ਤਾਂ ਉਹਦੇ ਰੋਸ ਵਜੋਂ ਬਈ ਕਿਸਾਨਾਂ ਕੋਲ ਜਾਂ ਤਾਂ ਕੋਈ ਹੱਲ ਦੱਸੋ, ਬਦਲਵਾਂ ਢੰਗ ਕੋਈ ਦੱਸੋ, ਹੈ ਕੁਛ ਨਹੀਂ।
ਭਗਵੰਤ ਮਾਨ ਸਰਕਾਰ ਨੇ ਉਹ ਕਾਨੂੰਨ ਰੱਦ ਹੀ ਕਰਤਾ, ਉਹਦੇ 'ਚ ਨਾ ਕੋਈ ਜੁਰਮਾਨਾ ਨਾ ਕੁਛ ਹੈ, ਆ ਤੁਹਾਡਾ ਪਾਣੀ ਜਿਵੇਂ ਮਰਜ਼ੀ ਵੇਚੀ ਪਿੰਡ ਸਕਦੇ ਆ,
ਜੁਰਮਾਨੇ ਲਾਉਣੇ ਸ਼ੁਰੂ ਕਰਤੇ।
ਕੋਈ ਸਜ਼ਾ ਨਹੀਂ।
ਜੁਰਮਾਨੇ ਕਿੰਨੇ? ਮੰਨ ਲਓ ਸੱਤ ਕਨਾਲਾਂ ਸੋਲਾਂ ਮਰਲੇ ਕਿਸਾਨ ਨੇ ਅੱਗ ਲਾਈ, ਕਿਸੇ ਨੇ ਅਹ, ਸਬਜ਼ੀਆਂ ਬੀਜਣੀਆਂ, ਕਿਸੇ ਨੇ ਆਪਦੇ ਬਰਸੀਨ ਬੀਜਣਾ, ਕਿਸੇ ਨੇ ਆਲੂ ਬੀਜਣੇ ਆ, ਤਾਂ ਉਹਦੇ ਵਿੱਚ ਕੋਈ ਹੱਲ ਨਹੀਂ।
ਅੱਠ ਪਰਸੈਂਟ ਵਾਲਾ ਕਿਸਾਨ ਦੋ ਸਾਲ ਹੈ, ਹੜ੍ਹ ਆਏ, ਹੜ੍ਹਾਂ ਦੇ ਫਿਰ ਤੇ ਪਿੱਛੇ ਕਿਹਨੂੰ ਦੂਜਾ ਸਾਡੇ ਪੰਜਾਬ ਦੇ ਲੋਕਾਂ ਦੇ ਘਰ ਟੁੱਟੇ ਫਸਲਾਂ ਡੁੱਬੀਆਂ, ਪਰ ਨਹੀਂ
ਤਾਂ ਇਹਨਾਂ ਨੇ ਜਿਹੜੇ ਜੁਰਮਾਨੇ ਵੀ ਇੰਨੇ, ਤਾਂ ਉੱਤੇ ਚਾਲੀ ਹਜ਼ਾਰ ਦੀ ਫਸਲ ਨਹੀਂ ਹੋਈ, ਪੰਜਾਹ ਹਜ਼ਾਰ ਜੁਰਮਾਨਾ ਤੇ ਨਾਲ ਸਜ਼ਾ ਜੇਲ੍ਹ ਵਾਲੀ।
ਐਮਐਸਪੀ ਕੋਈ ਨਹੀਂ ਹੁੰਦੀ। ਇੱਕ ਵਪਾਰੀ ਕੋਈ ਵੀ ਚੀਜ਼ ਲੈਂਦਾ, ਨਾਲ ਰਹਿੰਦਾ ਹੈ, ਠੀਕ ਆ, ਪੰਜਾਹ ਪਰਸੈਂਟ
ਤਾਂ ਜਿਹੜੇ ਸਾਡੇ ਦੂਜੇ ਪਾਸੇ ਇੱਕ ਹਿੱਸਾ ਪਿਆ, ਜਿਹਨੇ ਪਾਣੀ ਖਰਾਬ ਕੀਤਾ, ਵਾਤਾਵਰਨ ਖਰਾਬ ਕੀਤਾ, ਫੈਕਟਰੀਆਂ ਨੂੰ ਸਮਾਂ ਛੋਟ ਦੇਤੀ ਵੀ ਕੋਈ ਜਿਹੜੀ ਜੁਰਮਾਨੇ ਵਾਲੀ ਮਾੜੀ ਮੋਟੀ ਉਹਨਾਂ ਦੀ ਪੈਂਦੀ ਸੀ ਡਰ ਵੀ ਸਾਨੂੰ ਜੇਲ੍ਹ ਜਾਣਾ ਪੈਣਾ, ਉਹ ਮੱਦ ਹਟਾਤੀ, ਕਿਸਾਨਾਂ ਤੇ ਵਧਾਤੀ।
ਸਾਨੂੰ ਜੋ ਕੋਈ ਕੋਈ ਚੀਜ਼ ਦਾ ਨੁਕਸਾਨ ਨਹੀਂ। ਸਰ ਇਹ ਹੈ ਜਿਹੜੀ ਸਰਕਾਰ ਕੋਲੋਂ ਸੱਟ ਚਾਹੀਦੀ ਹੈ, ਜੀਡੀਪੀ ਵੀ ਆਪਾਂ ਵਧਾਉਣੇ ਆ, ਪਰ ਨਹੀਂ, ਮੁੱਲ ਇਹ ਰੌਲਾ ਪੰਜਾਬ ਦੀ ਜ਼ਮੀਨ ਤੇ ਆ ਜਾਂਦਾ ਹੈ।
ਤਾਂ ਉਹਦੇ ਰੋਸ ਵਜੋਂ ਅੱਜ ਜ਼ਿਲ੍ਹਾ ਕਮੇਟੀ ਦੇ ਜਿਹੜਾ ਪ੍ਰੋਗਰਾਮ ਦਿੱਤਾ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਆਏ ਨੇ। ਤਾਂ ਜੇ ਪ੍ਰਸ਼ਾਸਨ ਨਾ ਹਟਿਆ ਤਾਂ ਐਮਰਜੈਂਸੀ ਇਹ ਸਾਨੂੰ ਧਰਨੇ ਸ਼ਿਫਟ ਕਰਕੇ ਜੇਲ੍ਹਾਂ ਦੇ ਬਾਰਾਂ 'ਚ ਲੈ ਕੇ ਜਾਵਾਂਗੇ।
ਇਹ ਜ਼ਮੀਨ ਉਪਜਾਊ ਹੈ, ਇੱਥੇ ਵਾਤਾਵਰਨ ਵਧੀਆ ਹੈ, ਕੁਦਰਤੀ ਸੋਮੇ ਹੈ।
ਬਈ ਇਹ ਤਾਂ ਕਹਿੰਦੇ ਵੀ ਕਿਸਾਨਾਂ ਨੂੰ ਅਸੀਂ ਡਰਾਉਣਾ ਹੈ, ਧਮਕਾਉਣਾ ਹੈ, ਕਿਸਾਨ ਸਿਆਣੇ ਹੋ ਜਾਣਗੇ।
ਬਾਕੀ ਕਣਕ ਨੇ ਆਪਾਂ ਠੀਕ ਆ, ਪੰਜਾਬ ਭੱਜੇ ਨੂੰ ਨਹੀਂ ਕਰਦਾ, ਬਲ ਪੈਂਦੀ, ਉਹ ਕੁਦਰਤ ਦੇ ਬਹੁਤ ਵਧੀਆ ਦੇਸ਼ ਹੈ।
ਤਾਂ ਤੁਸੀਂ ਹੱਲ ਦੱਸੋ, ਡਰਾਉਣ ਦੀ ਕੀ ਲੋੜ ਹੈ, ਤੁਸੀਂ ਹੱਲ ਦੱਸੋ।
ਇਹ ਚਾਰ ਸੌ ਦੇ ਟੋਕ ਹੈ, ਇਹ ਆਪਾਂ ਨੂੰ ਬਹੁਤ ਅੱਗੇ ਸੋਚਦੇ ਹੈ।
ਜੇ ਹੱਲ ਉਹ ਕਿਸਾਨ ਨਾ ਕਰਨ, ਫਿਰ ਇਹ ਕਿੱਧਰ ਗਿਆ ਢਾਈ ਕਿੱਲਿਆਂ ਦਾ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਸੀਗਾ ਵੀ ਛੋਟੇ ਕਿਸਾਨਾਂ ਨੂੰ ਅਸੀਂ ਮਸ਼ੀਨਰੀ ਦੇਵਾਂਗੇ।
ਆਪਾਂ ਤਾਂ ਠੀਕ ਹੈ, ਕੱਲ ਨੂੰ ਫਸਲ ਕੱਚੀ, ਮੈਂ ਪਾਣੀ ਲਾਉਣਾ,
ਫਿਰ ਇਹ ਕਿ ਅਸੀਂ ਸੌ ਰੁਪਏ ਕੁਇੰਟਲ ਮਗਰ ਮੁਆਵਜ਼ਾ ਦੇਵਾਂਗੇ। ਹੁਣ ਸਾਰਾ ਕੁਝ ਹਟਾ ਕੇ ਅਸਲ ਦੇ ਵਿੱਚ ਜਿਵੇਂ ਇਹਨਾਂ ਨੇ ਚਲਾਣਾ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇੱਕ ਸਾਧਨ ਭਾਲ ਲਿਆ ਲੁੱਟਣ ਦਾ, ਤਾਂ ਕਿਸਾਨਾਂ ਨੂੰ ਹੁਣ ਅੱਗ ਦੇ ਬਹਾਨੇ ਸਾਧਨ ਭਾਲ ਲਿਆ। ਇਹਦੀ ਪੂਰੇ ਸ਼ਬਦਾਂ 'ਚ ਅਸੀਂ ਨਿਖੇਧੀ ਵੀ ਕਰਦੇ ਹਾਂ। ਜੇ ਪ੍ਰਸ਼ਾਸਨ ਸਰਕਾਰ ਪਿੱਛੇ ਨਾ ਮੁੜੀ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਧਰਨੇ ਆ ਸਾਡੇ ਪੱਕੇ ਮੋਰਚੇ ਲੱਗੇ।